ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਬਣਾਵਾਂਗੇ ਬਹੁਤ ਹੀ ਜ਼ਿਆਦਾ ਟੇਸਟੀ ਅਲਸੀ ਦੇ ਲੱਡੂ। ਇਹਦੇ ਲਈ ਕੜਾਹੀ ਵਿੱਚ ਪਾਵਾਂਗੇ 500 ਗ੍ਰਾਮ ਅਲਸੀ। ਅਲਸੀ ਨੂੰ ਚਟਕਣ ਤੱਕ ਭੁੰਨ ਲਾਂਗੇ। ਇਹਨੂੰ ਠੰਡਾ ਹੋਣ ਤੋਂ ਬਾਅਦ ਇਹਦਾ ਪਾਊਡਰ ਤਿਆਰ ਕਰ ਲਾਂਗੇ। 1 ਕੱਪ ਮਖਾਣਿਆਂ ਨੂੰ ਅਸੀਂ ਭੁੰਨ ਲਾਂਗੇ। ਡਰਾਈ ਫਰੂਟ ਤੁਸੀਂ ਆਪਣੇ ਕੋਈ ਵੀ ਆਪਣੇ ਮਨਪਸੰਦ ਇਹਦੇ ਵਿੱਚ ਐਡ ਕਰ ਸਕਦੇ ਹੋ। 2 ਚਮਚ ਅਸੀਂ ਖਸਖਸ ਦੇ ਲਏ ਸੀ, ਇਹਨੂੰ ਵੀ ਭੁੰਨ ਲਾਂਗੇ। 1 ਚਮਚ ਘਿਓ ਵਿੱਚ ਅਸੀਂ ਬਦਾਮ ਤੇ ਕਾਜੂ ਨੂੰ ਭੁੰਨ ਲੈਣਾ ਆ, ਇਹਨਾਂ ਨੂੰ ਬਾਹਰ ਕੱਢ ਲਾਂਗੇ। ਅੱਧਾ ਕੱਪ ਅਸੀਂ ਦੇਸੀ ਘਿਓ ਦਾ ਲਿਆ ਸੀ, ਇਹਦੇ ਵਿੱਚ ਅਸੀਂ ਭੁੱਜੇ ਹੋਏ ਛੋਲਿਆਂ ਦਾ ਪਾਊਡਰ ਬਣਾ ਲੈਣਾ ਹੈ। 500 ਗ੍ਰਾਮ ਭੁੱਜੇ ਹੋਏ ਛੋਲੇ ਲਏ ਸੀ, ਇਹਨਾਂ ਦਾ ਪਾਊਡਰ ਬਣਾ ਕੇ ਘਿਓ ਵਿੱਚ ਭੁੰਨ ਲਾਂਗੇ ਤੇ ਜਿਹੜੀ ਅਲਸੀ ਰੱਖੀ ਸੀ ਉਹਨੂੰ ਪੀਸ ਕੇ ਇਹਦੇ ਵਿੱਚ ਐਡ ਕਰ ਦੇਣਾ। ਇਸ ਟਾਈਮ ਤੇ ਚੰਗੀ ਤਰ੍ਹਾਂ ਇਹਨਾਂ ਨੂੰ ਮਿਕਸ ਕਰ ਲਾਂਗੇ। ਇਹਨੂੰ ਠੰਡਾ ਹੋਣ ਲਈ ਅਲੱਗ ਰੱਖ ਦਾਂਗੇ। ਅਸੀਂ 1 ਕੱਪ ਗੁੜ ਲਿਆ ਹੈ, ਗੁੜ ਦੇ ਵਿੱਚ ਅੱਧਾ ਕੱਪ ਪਾਣੀ ਦਾ ਪਾਉਣਾ ਹੈ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਕੋਈ ਚਾਸ਼ਨੀ ਨਹੀਂ ਬਣਾਉਣੀ, ਕੋਈ ਤਾਰ ਨਹੀਂ ਬਣਾਉਣੀ, ਸਿਰਫ ਗੁੜ ਘੁਲਣ ਤੱਕ ਇਹਨੂੰ ਪਕਾ ਲਵਾਂਗੇ। ਇਹਦੇ ਵਿੱਚ ਅਸੀਂ ਡਰਾਈ ਫਰੂਟ ਐਡ ਕਰ ਦੇਣੇ ਆਪਣੇ ਅਲਸੀ ਜਿਹੜੀ ਭੁੰਨ ਕੇ ਰੱਖੀ ਸੀ ਉਹਦੇ ਵਿੱਚ, ਤੇ ਅਸੀਂ ਗੁੜ ਨੂੰ ਆਪਣੇ ਇਹਦੇ ਵਿੱਚ ਛਾਣ ਕੇ ਪਾ ਲਵਾਂਗੇ। ਚੰਗੀ ਤਰ੍ਹਾਂ ਇਹਨੂੰ ਮਿਕਸ ਕਰਨ ਤੋਂ ਬਾਅਦ ਇਹਦੇ ਲੱਡੂ ਵੱਟ ਕੇ ਤਿਆਰ ਕਰ ਲਾਂਗੇ। ਬਹੁਤ ਹੀ ਜ਼ਿਆਦਾ ਟੇਸਟੀ ਸਾਡੇ ਲੱਡੂ ਬਣ ਕੇ ਤਿਆਰ ਹੈ। ਤੁਸੀਂ ਵੀ ਇੱਕ ਵਾਰ ਜ਼ਰੂਰ ਟਰਾਈ ਕਰਿਓ।